ਮਹੱਤਵਪੂਰਨ ਮੁੱਦਾ ਹੈ, ਬੜਾ ਹੀ ਚਰਚਾ ਦਾ ਵਿਸ਼ਾ ਹੋਵੇ ਵੀ ਕਿਉਂ ਨਾ, ਇੰਟਰਨੈਸ਼ਨਲ ਤੇ ਅਜੇ ਰੁਕਣਾ ਨਹੀਂ ਉਹ ਸਿਲਸਿਲਾ। 104 ਭਾਰਤੀ ਆਏ ਜਿਹੜੇ ਉੱਥੋਂ ਦੇ ਹਿਸਾਬ ਨਾਲ, ਅਮਰੀਕਾ ਦੇ ਹਿਸਾਬ ਨਾਲ ਗੈਰ ਕਾਨੂੰਨੀ ਐਂਟਰੀ ਹੋਈ ਉਹਨਾਂ ਦੀ, ਉਹਨਾਂ ਨੂੰ ਭੇਜ ਦਿੱਤਾ ਗਿਆ। ਤੇ ਹੁਣ ਪੰਜਾਬ ਪੁਲਿਸ ਨੇ ਇੱਕ ਕਮੇਟੀ ਬਣਾਈ ਹੈ। ਉਹ ਕਮੇਟੀ ਦਾ ਕੰਮ ਕੀ ਹੈ ਅਸਲ ਦੇ ਵਿੱਚ? ਕਿਉਂਕਿ ਇਹ ਜਾਣਕਾਰੀ ਮਿਲਦੀ ਹੈ ਕਿ ਉਸ ਕਮੇਟੀ ਨੇ ਮਨੁੱਖੀ ਤਸਕਰੀ ਕਿਵੇਂ ਹੋਈ, ਸਮਗਲਿੰਗ ਹੋਈ, ਇਹਦੇ ਬਾਰੇ ਵੀ ਸਾਰੀ ਪੜਤਾਲ ਕਰਨੀ ਹੈ।
ਬਿਲਕੁਲ, ਪੰਜਾਬ ਦੇ DGP ਗੌਰਵ ਯਾਦਵ ਹੋਣਾਂ ਨੇ ਇੱਕ 4 memory fact finding committee, special investigation team ਦਾ ਗਠਨ ਕੀਤਾ। ਇਸ ਕਮੇਟੀ ਦੇ ਚੇਅਰਮੈਨ ਜਿਹੜੇ ਬਣਾਏ ਗਏ ਨੇ, ਉਹ ADGP rank ਦੇ ਅਧਿਕਾਰੀ ਨੇ, ਜਿਹੜੇ ਇਸ ਟਾਈਮ ਪੁਲਿਸ ਦੇ ਵਿੱਚ NRI wing ਨੂੰ ਦੇਖ ਰਹੇ ਨੇ, ਉਹ ਪ੍ਰਵੀਨ ਸਿਨਹਾ ਨੇ। ਨਾਲ ਉਹਨਾਂ ਦੇ 3 ਹੋਰ ਆਫੀਸਰ ਲਾਏ ਨੇ, ਜਿਹਦੇ ਵਿੱਚ IPS officer ਨੇ, ADGP rank, ਉਹਨਾਂ ਦੇ ਇੰਟਰਨਲ ਸਿਕਿਉਰਿਟੀ ਦੇਖ ਰਹੇ ਨੇ ਸ਼ਿਵੇ ਵਰਮਾ ਵਾ। ਤੀਜੇ ਨੇ ਡਾਕਟਰ ਐਸ ਭੂਪਤੀ, ਉਹ ਵੀ IPS officer ਨੇ, ਇਸ ਟਾਈਮ ਮਹਿਕਮੇ ਦੇ ਵਿੱਚ IG ਪ੍ਰੋਵੀਜ਼ਨਿੰਗ ਕੰਮ ਕਰ ਰਹੇ ਨੇ। ਚੌਥੇ ਨੇ ਬਾਰਡਰ ਰੇਂਜ ਦੇ DIG ਨੇ, IPS officer ਨੇ ਸਤਿੰਦਰ ਸਿੰਘ। ਇਹਨਾਂ ਚਾਰਾਂ ਨੂੰ ਜ਼ਿੰਮਾ ਦਿੱਤਾ ਹੋਇਆ ਕਿ ਜਿਹੜੇ ਇਹ, ਕਿਉਂਕਿ ਅਮਰੀਕਾ ਨੇ ਜਿਹੜੇ ਬੰਦੇ ਕੱਢੇ ਨੇ, ਜਿਹੜਾ ਪੂਰਾ ਭਾਰਤ ਕਹਿ ਰਿਹਾ BJP ਨੂੰ ਛੱਡ ਕੇ ਕਿ ਅਮਰੀਕਾ ਨੇ ਭਾਰਤ ਨੂੰ ਜਲੀਲ ਕੀਤਾ, ਸਾਡੇ ਬੰਦੇ ਜਿਹੜੇ 104 ਗਏ ਨੇ ਉਹਨਾਂ ਨੂੰ ਕੈਦੀਆਂ ਵਾਂਗੂ ਜਾਂ ਅੱਤਵਾਦੀਆਂ ਵਾਂਗੂ ਜਾਂ ਗੈਂਗਸਟਰਾਂ ਵਾਂਗੂ ਹੱਥ ਕੜੀਆਂ ਲਾ ਕੇ ਪੈਰਾਂ 'ਚ ਜੰਜੀਰਾਂ ਪਾ ਕੇ ਤੇ ਸਾਡੇ ਮੁਲਕ 'ਚ ਹੀ ਛੱਡ ਗਏ ਨੇ ਤੇ ਪਾਰਲੀਮੈਂਟ ਦੇ ਵਿੱਚ ਕੋਈ ਜਵਾਬ ਦੇਣ ਨੂੰ ਤਿਆਰ ਨਹੀਂ ਹੈ। ਉਸ ਮਸਲੇ ਦੇ ਵਿੱਚ ਕਿਉਂਕਿ ਮਨੁੱਖੀ ਤਸਕਰੀ ਦੇ ਲਈ ਕੋਈ 50-50 ਲੱਖ ਰੁਪਏ ਲੈ ਕੇ ਡੋਂਕਿਆਂ ਰਾਹੀਂ 40-40 ਦਿਨ ਲੋਕੀ ਭੁੱਖੇ ਭਾਣੇ ਰਹਿ ਕੇ ਪਹੁੰਚੇ ਹੈਗੇ ਨੇ, ਉਹਦੇ ਕਿਉਂਕਿ ਗੈਰ ਕਾਨੂੰਨੀ ਜਿਹੜੀ ਇਮੀਗ੍ਰੇਸ਼ਨ ਆ ਜਾਂ ਮਨੁੱਖੀ ਤਸਕਰੀ, ਉਸ ਮਸਲੇ ਦੇ ਵਿੱਚ ਇਹਨਾਂ ਨੇ ਸਰਕਾਰ ਨੇ, ਪੰਜਾਬ ਪੁਲਿਸ ਨੇ ਇਹ ਜਿਹੜੀ ਕਮੇਟੀ ਬਣਾਈ ਆ। ਹੁਣ ਇਹਨਾਂ ਨੂੰ ਕਿਹਾ ਗਿਆ ਕਿ ਇਸ ਮਸਲੇ ਦੇ ਵਿੱਚ ਹੋ ਸਕਦਾ ਕਿ ਜਿੰਨੇ ਪੀੜਤ ਆਏ ਨੇ ਉਹਨਾਂ ਦੇ ਨਾਲ ਗੱਲਬਾਤ ਕੀਤੀ ਜਾਊਗੀ, ਪੁੱਛੇ ਜਾਊਗੇ ਕਿ ਕਿਹੜੇ ਕਿਹੜੇ ਏਜੰਟ ਨੇ ਕਿਹਦੇ ਕਿਹਦੇ ਜ਼ਰੀਏ ਪੈਸੇ ਦਿੱਤੇ, ਉਹ ਸਾਰੀ ਕਰਕੇ। ਹਾਲਾਂਕਿ ਇਹਨਾਂ ਨੂੰ ਬਥੇਰੀਆਂ ਪਾਵਰਾਂ ਵੀ ਦਿੱਤੀਆਂ ਹੈਗੀਆਂ ਨੇ ਜਿਹੜੇ 4 ਮੈਂਬਰ ਜਿਹੜੀ ਕਮੇਟੀ ਆ, ਵੀ ਤੁਸੀਂ ਕੰਸਰਨ ਜਿਹੜੇ ਉੱਥੋਂ ਦੇ ਜਿਹੜੇ ਨੇ SSP ਜਿਹੜੇ ਜ਼ਿਲ੍ਹਿਆਂ ਦੇ ਨੇ, ਕਿਉਂਕਿ 12 ਜ਼ਿਲ੍ਹਿਆਂ ਦੇ ਹੀ 30 ਜਾਣੇ, ਜਿੱਥੇ ਮੰਨ ਲਓ SSP ਜਾਂ ਜੇ ਪੁਲਿਸ ਕਮਿਸ਼ਨਰ ਏਰੀਆ ਜੇ ਜਲੰਧਰ ਪੈਂਦਾ ਜਾਂ ਲੁਧਿਆਣਾ ਪੈਂਦਾ ਜਾਂ ਅੰਮ੍ਰਿਤਸਰ ਪੈਂਦਾ, ਉਹਨਾਂ ਕੋਲ ਵੀ ਤੁਸੀਂ ਉਹਨਾਂ ਨੂੰ ਬੁਲਾ ਕੇ ਕਾਰਵਾਈ ਕਰ ਸਕਦੇ ਹੋ। ਹੁਣ ਸਵਾਲ ਇਹ ਹੈ ਕਿ ਅੱਜ ਜਿਹੜੇ ਅੰਮ੍ਰਿਤਸਰ ਦਿਹਾਤੀ ਆ, ਉੱਥੇ SSP Charanjit Singh ਹੋਣੀ ਆ, ਉਹਨਾਂ ਨੇ ਤੇ ਕੇਸ ਵੀ ਰਜਿਸਟਰਡ ਕਰ ਦਿੱਤਾ। ਉਹਨਾਂ ਤੇ ਚਾਹੀਦਾ ਕਿ ਜਿਹੜੇ ਪੰਜਾਬ ਦੇ ਅੰਦਰ ਇੱਦਾਂ ਦੇ 2 ਨੰਬਰ ਦੇ ਧੰਦੇ ਕਰਦੇ ਨੇ, ਉਹਨਾਂ ਦੇ ਉੱਤੇ ਪੱਕੇ ਤਾਲੇ ਲਾ ਦੇਣੇ ਚਾਹੀਦੇ ਨੇ, ਉਹਨਾਂ ਦੀਆਂ ਪ੍ਰਾਪਰਟੀਆਂ ਅਟੈਚ ਹੋਣੀਆਂ ਚਾਹੀਦੀਆਂ ਨੇ। ਕਿਉਂਕਿ ਜੇ ਤੁਸੀਂ ਅੱਤਵਾਦੀਆਂ ਦੀਆਂ ਜਾਂ ਗੈਂਗਸਟਰਾਂ ਦੀਆਂ ਜਾਂ ਨਸ਼ੇ ਤੋਂ ਬਣਾਉਣ ਵਾਲੇ ਜਿਹੜੇ ਪੈਸੇ ਜਿਹੜੇ ਤਸਕਰ ਨੇ ਉਹਨਾਂ ਦੀਆਂ ਪ੍ਰਾਪਰਟੀਆਂ ਅਟੈਚ ਕਰਦੇ ਨੇ, ਤੇ ਫਿਰ ਜਿਹੜੇ ਇੱਦਾਂ ਦੇ ਜਿਹੜੇ ਲੋਕ ਨੇ, ਏਜੰਟ ਨੇ, ਜਿਹੜੇ ਏਜੰਟ ਨੇ ਇਹ ਪਤਾ ਤੇ ਲੱਗ ਗਿਆ, ਘੱਟੋ ਘੱਟ ਜਿਹੜੇ 30 ਜਾਣੇ ਆਏ ਨੇ ਉਹਨਾਂ ਕੋਲ ਰਿਪੋਰਟਾਂ ਲੈ ਕੇ, ਕਿਉਂਕਿ ਉਹਨਾਂ ਕੋਲ ਅੱਡੇ ਨੇ, ਹਾਲਾਂਕਿ ਕਈ ਉੱਦਣ ਹੀ ਆਪਾਂ ਜ਼ਿਕਰ ਕੀਤਾ ਕਿ ਉਹ ਭੱਜ ਗਏ ਹੋਣਗੇ, ਪਰ ਘਰ ਤੇ ਨਹੀਂ ਨਾ ਛੱਡ ਕੇ ਗਏ ਨੇ। ਘਰਾਂ ਕੋਲ ਕੋਰਟ ਕੋਲ ਲੈ ਕੇ ਪਰਮਿਸ਼ਨ ਜਾਂ ਕਿ ਇਹ ਸਾਰੇ, ਕਿਉਂਕਿ ਲੰਮਾ ਪ੍ਰੋਸੀਜਰ ਵੀ ਹੈਗਾ, ਉਹਨਾਂ ਦੇ ਦਫ਼ਤਰ ਸੀਲ ਕੀਤੇ ਜਾ ਸਕਦੇ ਨੇ, ਘਰਾਂ ਤੇ ਪਹਿਰੇ ਦਿੱਤੇ ਜਾ ਸਕਦੇ ਨੇ ਘੱਟੋ ਘੱਟ, ਕਿਉਂਕਿ ਪਤਾ ਕੀਤਾ ਜਾਵੇ ਕਿ ਇਹ ਜਿਹੜੇ ਏਜੰਟ ਨੇ ਪਿਛਲੇ ਕਿੰਨੇ ਸਾਲਾਂ ਤੋਂ ਇਹਨਾਂ ਨੇ ਮਨੁੱਖੀ ਤਸਕਰੀ ਕੀਤੀ ਹੈਗੀ ਆ, 2 ਨੰਬਰ 'ਚ ਬੰਦੇ ਭੇਜੇ ਨੇ, ਕਾਰਵਾਈ ਤੇ ਇਹਨਾਂ ਦੇ ਖਿਲਾਫ ਵੀ ਬਣਦੀ ਹੈਗੀ ਆ। ਹੁਣ ਇਹ ਜਿਹੜੀ 4 ਮੈਂਬਰੀ ਬਣਾਈ ਹੈ, ਕਦੋਂ DGP ਨੂੰ ਰਿਪੋਰਟ ਦਿੰਦੇ ਨੇ, ਫਿਰ DGP ਇਸ ਦੇ ਅੱਗੇ ਕੀ ਕਰਦੇ ਨੇ, ਕਿਉਂਕਿ ਟਾਈਮ ਹਰ ਚੀਜ਼ ਤੇ ਲੱਗਦਾ। ਪਰ ਜੇ ਕਮੇਟੀ ਨੇ ਟਾਈਮ ਬਾਉਂਡ ਕੀਤਾ ਹੋਵੇ ਤੇ ਚੰਗੀ ਰਹਿੰਦੀ ਹੈ, ਪਰ ਗੱਲ 30 ਬੰਦੇ ਬੁਲਾਉਣੇ ਕੋਈ ਸੌਖਾ ਕੰਮ ਆ, ਕਿਉਂਕਿ ਤੁਸੀਂ ਇੱਕ ਸਟੇਸ਼ਨ ਮੰਨ ਲਓ 30 ਜਾਣੇ ਨੇ, ਪੰਜਾਬ ਨੂੰ 2 ਹਿੱਸਿਆਂ 'ਚ ਵੰਡ ਕੇ ਅੱਧਿਆਂ ਨੂੰ ਅੰਮ੍ਰਿਤਸਰ ਬੁਲਾ ਲਓ, ਅੱਧਿਆਂ ਨੂੰ ਜਿਹੜੇ ਇੱਧਰ ਨਵਾਂ ਸ਼ਹਿਰੋਂ ਲਾਗੇ ਬੁਲਾ ਲਓ, ਤਾਂ ਜੋ ਲੋਕ ਆਸਾਨੀ ਦੇ ਨਾਲ ਆ ਜਾਣ ਤੇ ਆਪਣਾ ਪੱਖ ਦੱਸਣ, ਜਿਹੜੇ ਸਬੂਤ ਦੇਣ। ਤੇ ਉਹ ਜਿਹੜੇ ਏਜੰਟ ਨੇ ਉਹਨਾਂ ਨੂੰ ਬਲੈਕ ਲਿਸਟਡ ਕਰ ਦੇਣਾ ਚਾਹੀਦਾ ਹੈਗਾ, ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸੁੱਟਣਾ ਚਾਹੀਦਾ ਹੈਗਾ, ਤਾਂ ਜੋ ਅੱਗੇ ਲੋਕੀ ਸ਼ਿਕਾਰ ਨਾ ਹੋਣ। ਇੱਕ ਤੇ ਪੈਸੇ ਪੱਖੋਂ ਔਰ ਇੱਕ ਬੰਦੇ ਦੀ ਜਾਨ ਵੀ ਜਾ ਸਕਦੀ ਹੈ। ਅਜਿਹੀ ਸਥਿਤੀ 'ਚ ਚੰਗੀ ਗੱਲ ਆ ਕਿ ਇਹਨਾਂ ਲੋਕਾਂ ਦੇ ਖਿਲਾਫ ਇਹ ਇੱਕ ਵੱਡੇ ਹੁਣ ਕਰਨੀ ਚਾਹੀਦਾ। ਸਿਰਫ ਇਹ ਨਹੀਂ ਹੈ ਕਿ ਪੰਜਾਬ ਪੁਲਿਸ ਹੁਣ ਜਾਗੀ ਹੈ ਕਿਉਂਕਿ ਫੜੇ ਗਏ ਬੰਦੇ, ਪੂਰਾ ਇੰਡੀਆ ਹੀ ਜਾਗਿਆ ਹੈਗਾ। ਇਸ ਕਰਕੇ ਇਹ ਜਿਹੜੇ ਨੇ ਹੋਰ ਵੀ ਜਿਹੜੇ A to Z Punjab ਦੇ ਵਿੱਚ ਇੱਕ ਸਰਕਾਰ ਨੂੰ, ਹਾਲਾਂਕਿ ਉਹਨਾਂ ਨੇ ਕਿਹਾ ਕਿ ਇਹਨੂੰ ਸਪੈਸ਼ਲ ਬਥੇਰੀਆਂ ਪਾਵਰਾਂ ਦਿੱਤੀਆਂ ਨੇ ਵੀ ਤੁਸੀਂ ਜੋ ਤੁਹਾਨੂੰ ਲੱਗਦਾ ਕਰਨਾ ਚਾਹੀਦਾ, ਕੋਈ ਪਰਟੀਕੂਲਰ 30 ਬੰਦਿਆਂ ਦਾ ਨਹੀਂ ਹੈ। ਇੱਕ ਵੱਡਿਓ ਜਿਹੜੇ ਜਿੱਥੇ ਏਜੰਟ ਨੇ, ਜਿਹੜੇ ਧੁਰੇ ਨੇ, ਖਾਸ ਕਰਕੇ ਅੰਮ੍ਰਿਤਸਰ, ਜਲੰਧਰ, ਲੁਧਿਆਣਾ, ਨਵਾਂ ਸ਼ਹਿਰ, ਪਟਿਆਲਾ, ਜਿੱਥੇ ਏਜੰਟ ਜ਼ਿਆਦਾ ਕੰਮ, ਮੋਗਾ, ਇਹਨਾਂ ਸਾਰਿਆਂ ਨੂੰ ਜਿਹੜੇ ਨੇ ਉੱਥੇ ਕਾਬੂ ਕਰਨਾ ਚਾਹੀਦਾ ਹੈਗਾ, ਇਹਨਾਂ ਦੀਆਂ ਦੁਕਾਨਾਂ ਬੰਦ ਕਰਨੀਆਂ ਚਾਹੀਦੀਆਂ ਹੈਗੀਆਂ ਨੇ। ਔਰ ਇਹ ਜਿਹੜੇ ਬਲੈਕ ਲਿਸਟਡ ਆ, ਇਹਨਾਂ ਦੇ ਸਪੈਸ਼ਲ ਇਹਨਾਂ ਦੇ ਨਾਮ, ਇਹਨਾਂ ਦੇ ਮਾਲਕਾਂ ਦੀਆਂ ਤਸਵੀਰਾਂ ਅਖਬਾਰਾਂ 'ਚ ਇਸ਼ਤਿਹਾਰ ਦੇਣੇ ਚਾਹੀਦੇ ਨੇ ਕਿ ਇਹ ਜਿਹੜੇ ਨੇ ਇਹ ਠੱਗ ਤਾਂ ਹੈਗੇ ਨੇ, ਇਹਨਾਂ ਤੋਂ ਬਚੋ, ਤਾਂ ਜੋ ਅੱਗੇ ਤੋਂ ਜਿਹੜੇ ਲੋਕ ਆ ਡੋਂਕੀ ਲਾ ਕੇ ਵਿਦੇਸ਼ੇ ਨਾ ਜਾਣ। ਪਰ ਇੱਕ ਪੰਜਾਬੀਆਂ ਦੇ ਸੁਭਾਅ ਆ ਇਹ, ਤੇ ਚਲੋ ਜ਼ਿੰਦਗੀਆਂ ਬਚ ਗਈਆਂ, ਪੈਸੇ ਗਏ ਨੇ, ਉਹ ਕਰਜ਼ੇ ਲੱਥਣੇ ਨਹੀਂ ਹੈਗੇ। ਪਰ ਇੱਕ ਤੇ ਸਾਨੂੰ ਇਹ ਵੀ ਨਾ ਕਿ ਮਾਲਟਾ ਕਾਂਡ ਸੀ, ਉਦੋਂ 400 ਪੰਜਾਬੀ ਮਾਰਿਆ ਗਿਆ ਸੀ, ਉਸ ਤੋਂ ਬਾਅਦ ਵੀ ਪੰਜਾਬੀ ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਜਾਂਦੇ, ਭਾਰਤੀ ਵੀ ਜਾ ਰਹੇ ਨੇ, ਕੋਈ ਇਹ ਨਹੀਂ ਹੈ ਪੰਜਾਬ 'ਚ ਹੀ ਜਾ ਰਹੇ, ਪਰ ਉਹ ਸਾਰੀ ਸਰਕਾਰ ਹਿੱਲੀ ਹੈ ਕਿਉਂਕਿ ਸਰਕਾਰ ਦੀ ਜਿਹੜੀ ਬਹੁਤ ਜ਼ਿਆਦਾ ਬੇਇੱਜ਼ਤੀ ਹੋਈ ਹੈ। ਤੇ ਇੱਕ ਜਿਹੜਾ ਇੱਕ ਚਰਚਾ ਪੰਜਾਬ ਦੀਆਂ ਤਮਾਮ ਆਪੋਜੀਸ਼ਨ ਪਾਰਟੀਆਂ ਕਰਨਗੇ, ਪੰਜਾਬ ਨੂੰ ਜਾਣਬੁੱਝ ਕੇ ਟਾਰਗੇਟ ਕੀਤਾ ਗਿਆ, ਪੰਜਾਬ ਦੇ ਵਿੱਚ ਇਸ ਜਹਾਜ਼ ਤਾਰਿਆ ਗਿਆ ਕਿ ਪੰਜਾਬੀ 2 ਨੰਬਰ ਦਾ ਕੰਮ ਕਰਦੇ ਨੇ। ਹਾਲਾਂਕਿ ਇਹ ਜਿਹੜਾ ਜਹਾਜ਼ ਹੈ ਦਿੱਲੀ ਤਾਰਨਾ ਚਾਹੀਦਾ ਸੀ, ਤੇ ਗੁਜਰਾਤੀ ਸਭ ਤੋਂ ਵੱਧ ਨੇ, ਗੁਜਰਾਤੀ ਵੀ ਜਿਹੜੇ ਆਪਣੇ ਆਪ ਨੂੰ ਵਪਾਰੀ ਸਮਝਦੇ ਨੇ, ਇਸ ਟਾਈਮ ਭਾਰਤ ਸਰਕਾਰ ਗੁਜਰਾਤੀ ਚਲਾ ਰਹੇ ਨੇ, ਉਹ ਕਹਿੰਦੇ ਕਿ ਫਿਰ ਜਹਾਜ਼ ਗੁਜਰਾਤ ਕਿਉਂ ਨਹੀਂ ਲੈ ਕੇ, ਗੁਜਰਾਤ ਵੀ ਛੱਡੋ, ਤੁਸੀਂ ਇੰਟਰਨੈਸ਼ਨਲ ਏਅਰਪੋਰਟ ਆ ਦਿੱਲੀ ਕਿਉਂ ਨਹੀਂ ਲੈ ਕੇ ਗਏ ਹੈਗੇ ਨਾ? ਇਹ ਆਪਣੇ ਸਭ ਤੋਂ ਇੱਕ ਵੱਡਾ ਸਵਾਲ ਆ। ਔਰ ਦੂਜਾ ਹੁਣ ਦੋ ਐਗਜ਼ਾਮਪਲਾਂ ਸਾਹਮਣੇ ਆ ਰਹੀਆਂ ਨੇ, ਇੱਕ ਤੇ ਜਿਹੜੀ ਮੈਕਸੀਕੋ ਦੀ ਜਿਹੜੀ ਪ੍ਰਾਈਮ ਮਿਨਿਸਟਰ, ਉਹਨੇ ਤੇ ਟਰੰਪ ਸਰਕਾਰ ਨੂੰ ਖੜਕਾ ਹੀ ਦਿੱਤਾ ਹੈਗਾ ਕਿ ਮੈਨੂੰ ਤੇਰੇ ਆਈਫੋਨ ਦੀ ਵੀ ਨਹੀਂ ਜ਼ਰੂਰਤ, ਤੇਰੇ ਮੈਨੂੰ ਮੈਕਡੀ ਦੀ ਵੀ ਨਹੀਂ ਜ਼ਰੂਰਤ, ਮੈਂ ਤੇ ਇੱਥੇ ਬਹੁਤ ਕੁਝ ਕਰ ਸਕਦੀ ਹਾਂ, ਹੈ ਨਾ। ਦੂਜੇ ਪਾਸੇ ਜਿਹੜੇ ਕੋਲੰਬੀਆ ਦੇ ਰਾਸ਼ਟਰਪਤੀ ਕਹਿੰਦੇ ਉਹਨਾਂ ਨੇ ਅਮਰੀਕਾ ਜਹਾਜ਼ ਉਤਰਨ ਨਹੀਂ ਦਿੱਤਾ ਸੀ ਆਪਣੇ ਦੇਸ਼ ਦੇ ਵਿੱਚ, ਪਰਮਿਸ਼ਨ ਲੈਣੀ ਪਈ ਸੀ। ਫਿਰ ਉਹ ਖੁਦ ਜਾ ਕੇ ਕੋਲੰਬੀਏ ਦੇ ਰਾਸ਼ਟਰਪਤੀ ਖੁਦ ਜਾ ਕੇ ਜਿਹੜੇ ਅਮਰੀਕਾ ਗੌਰਮੈਂਟ ਨੇ ਕੱਢੇ ਸੀ ਉਹਨਾਂ ਨੂੰ welcome ਕੀਤਾ ਤੇ ਨਾਲੇ ਹੌਸਲਾ ਅਫਜ਼ਾਈ ਕੀਤੀ ਹੈਗੀ ਕਿ ਆਪਣੇ ਦੇਸ਼ ਦੇ ਵਿੱਚ ਵੀ ਬਹੁਤ ਕੁਝ ਹੈ, ਤੈਨੂੰ ਘਬਰਾਉਣ ਦੀ ਲੋੜ ਨਹੀਂ, ਸਰਕਾਰ ਤੁਹਾਡੇ ਨਾਲ ਆ। ਔਰ ਇੱਥੇ ਹਜੇ ਤੱਕ ਦੇਸ਼ ਦੇ ਜਿਹੜੇ ਪ੍ਰਾਈਮ ਮਿਨਿਸਟਰ ਉਹ ਨਹੀਂ ਬੋਲੇ, ਇਸੇ ਕਰਕੇ ਆਪੋਜੀਸ਼ਨ ਪਾਰਟੀਆਂ ਦੇ ਨਿਸ਼ਾਨੇ ਤੇ ਬੀਜੇਪੀ ਪ੍ਰਾਈਮ ਮਿਨਿਸਟਰ ਕਿ ਹਾਊਸ ਚੱਲ ਰਿਹਾ ਸੀ, ਪਾਰਲੀਮੈਂਟ ਚੱਲ ਰਹੀ ਸੀ ਤੇ ਭਾਰਤ ਸਰਕਾਰ ਕਿਉਂ ਚੁੱਪ ਆ। ਹਾਲਾਂਕਿ ਅੱਜ ਜਿਹੜੇ ਚੰਡੀਗੜ੍ਹ ਤੋਂ ਲੋਕ ਸਭਾ ਮੈਂਬਰ ਨੇ ਮਨੀਸ਼ ਤਿਵਾੜੀ, ਉਹ ਕਹਿੰਦੇ ਕਿ ਜਿਹੜੇ ਸੈਂਟਰ ਦੇ ਫੋਰਨ ਮਿਨਿਸਟਰ ਨੇ s jaishankar, ਉਹ ਭਾਰਤ ਦੇ ਮੰਤਰੀ ਘੱਟ ਲੱਗ ਰਹੇ ਸੀ, ਟਰੰਪ ਸਰਕਾਰ ਦੇ ਬੁਲਾਰੇ ਜ਼ਿਆਦਾ ਲੱਗ ਰਹੇ ਸੀ ਕਿ ਉਹਨਾਂ ਦੀ ਬੋਲੀ ਬੋਲ ਰਹੇ। ਇੰਡੀਅਨ ਗੌਰਮੈਂਟ ਨੇ ਇੱਕ ਵਾਰ ਵੀ ਇਸ ਜਿਹੜਾ ਮਨੁੱਖੀ ਵਿਹਾਰ ਦੇ ਅਗੇਂਸਟ ਜਾ ਕੇ ਅਮਰੀਕਨ ਗੌਰਮੈਂਟ ਨੇ ਕੰਮ ਕੀਤਾ ਕਿ ਹੱਥ ਘੜੀਆਂ ਪੈਰਾਂ ਨੂੰ ਜੰਜੀਰਾਂ ਲਾਈਆਂ, ਉਹਦੀ ਨਿੰਦਿਆ ਨਹੀਂ ਕੀਤੀ। ਠੀਕ ਹੈ ਕਿ ਉਹਨਾਂ ਦੀ ਪਾਲਿਸੀ ਹੋ ਸਕਦੀ ਆ ਵੀ ਉਹ ਗੈਰ ਕਾਨੂੰਨੀ ਗਏ ਹੈਗੇ ਨੇ, ਪਰ ਨਿੰਦਿਆ ਵੀ ਤਾਂ ਕਰਨੀ ਚਾਹੀਦੀ ਹੈਗੀ ਨਾ ਕਿ ਜਦ ਜਹਾਜ਼ ਦੇ ਵਿੱਚ ਬਿਠਾ ਹੀ ਦਿੱਤਾ, ਜਹਾਜ਼ 'ਚੋਂ ਛਾਲਾਂ ਮਾਰ ਕੇ ਥੋੜ੍ਹਾ ਵੀ ਉਹ ਕਿਤੇ ਰੋਡਵੇਜ ਦੀ ਬੱਸ ਥੋੜ੍ਹਾ ਗਿਆ ਕਿ ਖਿੜਕੀ ਖੋਲ੍ਹੀ ਤੇ ਛਾਲ ਮਾਰ ਦੇਣਗੇ।
ਜੇ ਆਹੀ ਕੰਮ ਕਿਸੇ ਗਰੀਬ ਮੁਲਕ ਨੇ ਕੀਤਾ ਹੁੰਦਾ ਤੇ ਭਾਰਤ ਨੇ ਵਿਸ਼ਵ ਗੁਰੂ ਵਾਲਾ ਜਲਵਾ ਦਿਖਾਉਣਾ ਸੀ ਫਿਰ।
ਦੇਖੋ, ਵਿਸ਼ਵ ਗੁਰੂ ਵਾਲੀ ਫੂਕ ਨਿਕਲ ਗਈ, ਉਹ ਟਰੰਪ ਨੇ ਫੂਕ ਕੱਢਤੀ ਹੈਗੀ ਆ ਕਿ ਜਿਹੜੇ ਬੰਦੇ ਨੇ ਸਾਡੇ ਭਾਰਤੀ 104 ਭਾਰਤੀ ਕੈਦੀਆਂ ਵਾਂਗੂ ਬੰਨ੍ਹ ਕੇ ਭੇਜੇ ਹੈਗੇ ਨੇ, ਉਹ ਵਿਸ਼ਵ ਗੁਰੂ ਰਹਿ ਗਿਆ। ਉਹਦੇ ਨਾਲ ਤੇ ਕੋਲੰਬੀਆ ਕਿੱਡਾ ਕੀ ਮੁਲਕ ਹੈਗਾ, ਮੈਕਸੀਕੋ ਕਿੱਡਾ ਕੀ ਹੈਗਾ ਮੁਲਕ ਹੈ ਨਾ ਜੀ। ਉਹਦੀ ਦੇਖੋ ਜਿਹੜੀ ਉੱਥੋਂ ਦੀ ਪ੍ਰਾਈਮ ਮਿਨਿਸਟਰ ਜਾਂ ਪ੍ਰੈਜ਼ੀਡੈਂਟ ਆ, ਉਹਨੇ ਬੱਬਰ ਸ਼ੇਰ ਵਾਂਗੂ ਦਿਹਾੜ ਮਾਰੀ ਹੈ ਟਰੰਪ ਤੋਂ ਕਿ ਮੈਨੂੰ ਤੇਰੀ ਲੋੜ ਨਹੀਂ ਹੈਗੀ, ਦੀਵਾਰ ਦੂਰ ਵਾਲੀ ਜੇ ਕਰਨੀ ਹੈਗੀ ਤੇ ਮੈਂ ਇੱਥੇ ਤੁਹਾਡੀ ਸਾਰੀ ਇਕਨੋਮੀ ਹਿਲ ਜਾਏਗੀ, ਵੀ ਮੈਂ ਆਈਫੋਨ ਦੇ ਮੁਕਾਬਲੇ ਵਿੱਚ ਇੱਕ ਨਵਾਂ ਫੋਨ ਵੀ ਖੜਾ ਕਰ ਦਿਆਂ। ਉਹਨਾਂ ਲੰਮੀ ਚੌੜੀ ਸਟੇਟਮੈਂਟ ਦਿੱਤੀ ਆ, ਹਰ ਗੱਲ ਦੀ ਕਹਿੰਦੀ ਮੇਰੇ ਕੋਲ ਤੋੜ ਹੈਗਾ, ਪਰ ਜਿਹੜਾ ਤੁਸੀਂ ਮਨੁੱਖੀ ਕਰ ਰਹੇ ਹੋ ਕਦਰਾਂ ਕੀਮਤਾਂ ਦੇ ਅਗੇਂਸਟ ਆ ਕਿ ਉਹ ਨਿੰਦਣਯੋਗ ਆ। ਸਾਡੀ ਪਾਰਲੀਮੈਂਟ ਨੂੰ ਵੀ ਖੜੇ ਹੋ ਕੇ ਬੋਲਣਾ ਚਾਹੀਦਾ ਸੀ ਕਿ ਇਹ ਗੱਲ ਕੀ ਬਣੀ। ਠੀਕ ਹੈ ਕਿ ਗੈਰ ਕਾਨੂੰਨੀ ਤਰੀਕੇ ਨਾਲ ਗਏ ਨੇ, ਪੂਰੀ ਦੁਨੀਆ ਦੇ ਵਿੱਚ ਲੋਕ ਜਾਂਦੇ ਨੇ। ਹੁਣ ਉਹੀ ਸਵਾਲ ਹੈ ਕਿ ਇੱਥੇ ਜੇ ਸ਼੍ਰੀਲੰਕਾ ਦੇ ਲੋਕ ਆ ਜਾਣ ਜਾਂ ਬੰਗਲਾਦੇਸ਼ ਦੇ ਲੋਕ ਆ ਜਾਣ ਤਾਂ ਵੱਡਾ ਇਸ਼ੂ ਬਣ ਜਾਂਦਾ, ਜਾਂ ਜੇ ਲਾਹੌਰ ਤੇ ਕਹਿੰਦੇ ਕਿ ਦਿੱਲੀ ਦਾ ਜਾਂ ਲਾਹੌਰ ਤੇ ਅੰਮ੍ਰਿਤਸਰ ਦਾ ਵਪਾਰ ਖੁੱਲ੍ਹ ਜਾਏ ਤੇ ਵੱਡਾ ਇਸ਼ੂ ਬਣ ਜਾਊਗਾ। ਪਰ ਜੇ ਅਮਰੀਕਾ ਨੇ ਇਹ ਕੁਝ ਕੀਤਾ ਹੈਗਾ ਤੇ ਸੈਂਟਰ ਸਰਕਾਰ ਚੁੱਪ ਕਰ ਗਈ। ਮਤਲਬ ਇੰਡੀਆ ਦੇ ਹਾਲਾਤ ਇਹ ਦੇਖ ਲਓ, ਸਾਨੂੰ ਅਮਰੀਕਾ ਤਾਂ ਬਹੁਤ ਵੱਡਾ ਮੁਲਕ ਆ, ਉਹਨੇ ਤੇ ਅੱਖਾਂ ਦਿਖਾਈ ਦਿੱਤੀਆਂ, ਉਹਨੇ ਤੇ ਇੰਡੀਅਨ ਗੌਰਮੈਂਟ ਨੂੰ ਜੁੱਤੀ ਦੀ ਨੋਕ ਤੇ ਰੱਖ ਦਿੱਤਾ ਹੈਗਾ। ਪਰ ਇਸ ਸਮੇਂ ਜਿਹੜੇ ਸਾਡੇ ਗੁਆਂਢੀ ਮੁਲਕ ਨੇ, ਚਾਈਨਾ ਵੀ ਇੱਕ ਪਾਵਰਫੁਲ ਕੰਟਰੀ ਹੈ। ਜਿਹੜੇ ਛੋਟੇ ਕੰਟਰੀ ਹੈ, ਨੇਪਾਲ, ਬਰਮਾ, ਉਹਦਾ ਨਾਮ ਬਦਲਿਆ ਮਿਆਂਮਾਰ, ਮਾਲਦੀਵ ਵਰਗੇ, ਬੰਗਲਾਦੇਸ਼ ਵਰਗੇ, ਸ਼੍ਰੀਲੰਕਾ, ਉਹ ਵੀ ਸਾਨੂੰ ਅੱਖਾਂ ਕੱਢ ਰਹੇ ਹੈਗੇ ਨੇ। ਤੇ ਫਿਰ ਅਸੀਂ ਵਿਸ਼ਵ ਗੁਰੂ ਕਿੱਥੋਂ ਬਣ? ਗੁਆਂਢੀ ਜਿਹੜੇ ਸਾਡੇ ਨਾਲ 7 ਕੰਟਰੀ ਮਿਲ ਰਹੇ ਨੇ ਜਾਂ ਸਾਰਕ ਕੰਟਰੀ ਆ, ਉਹ ਤੇ ਸਾਨੂੰ ਹੁਣ ਨੱਕ ਅੱਖਾਂ ਦਿਖਾ ਰਹੇ ਨੇ। ਤੇ ਅਸੀਂ ਵਿਸ਼ਵ ਗੁਰੂ ਜਿਹੜੇ ਹੈਗੇ ਨੇ, 746 ਕਰੋੜ ਦੇ ਕਰੀਬ ਆ ਵੋਟਰ ਪੂਰੇ ਵਰਲਡ ਦੇ ਵਿੱਚ, ਅਸੀਂ ਉਹਨਾਂ ਦੇ ਕਿਵੇਂ ਗੁਰੂ ਬਣ ਜਾਵਾਂਗੇ? ਤਾਂ ਪਾਵਰ ਹੁੰਦੀ ਕਿ ਸਾਡੇ ਜਿਹੜੇ ਬੰਦੇ ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਗਏ ਨੇ, ਬੜੇ ਰਿਸਪੈਕਟਫੁਲੀ ਆਂਦੇ, ਭੇਜਦੇ ਕਿ ਅੱਜ ਤੋਂ ਬਾਅਦ ਸਾਡੇ ਨਾਲ ਨਹੀਂ ਆਉਣਾ ਹੈਗਾ ਏਅਰਪੋਰਟ ਤੇ। ਔਰ ਇੰਡੀਅਨ ਗੌਰਮੈਂਟ, ਜਿਵੇਂ ਕੋਲੰਬੀਆ ਦਾ ਰਾਸ਼ਟਰਪਤੀ ਗਿਆ ਸੀ, ਉੱਦਾਂ ਹੀ ਜੇ ਚਲੋ ਪ੍ਰਾਈਮ ਮਿਨਿਸਟਰ ਬੀਜੀ ਸੀ, ਦੇਸ਼ ਦੇ ਗ੍ਰਹਿ ਮੰਤਰੀ ਬੀਜੀ ਸੀ, ਫੋਰਨ ਮਿਨਿਸਟਰ ਦੀ ਡਿਊਟੀ ਤੇ ਲਗਾਈ ਜਾ ਸਕਦੀ ਨਾ, ਜਾਂ ਜੇ ਜਹਾਜ਼ ਹੀ ਅੰਮ੍ਰਿਤਸਰ ਉਤਾਰਨਾ ਹੈ, ਜੇ ਬੜਾ ਟਾਰਗੇਟ ਕਰਕੇ ਪੰਜਾਬੀ ਜਾਂ ਸਿੱਖਾਂ ਨੂੰ ਬਦਨਾਮ ਕਰਨਾ ਸੀ, ਫਿਰ ਫੋਰਨ ਮਿਨਿਸਟਰ ਵੀ ਇੱਥੇ ਆ ਜਾਂਦੇ ਹੈਗੇ ਨੇ। ਤੇ ਜਹਾਜ਼ ਉਹੀ ਹੈ, ਪੰਜਾਬ ਵਾਲੇ ਲੋਕੀ ਖੜੇ ਕਰ ਰਹੇ ਨੇ ਸਵਾਲ ਕਿ ਦਿੱਲੀ ਕਿਉਂ ਨਹੀਂ ਉਤਾਰਿਆ ਗਿਆ ਜਾਂ ਗੁਜਰਾਤ ਕਿਉਂ ਨਹੀਂ ਉਤਾਰਿਆ ਗਿਆ। ਚਲੋ ਠੀਕ ਹੈ, ਹਰਿਆਣੇ ਕੋਲ ਆਪਣੀ ਇੰਟਰਨੈਸ਼ਨਲ ਏਅਰਪੋਰਟ ਨਹੀਂ ਹੈ, ਠੀਕ ਹੈ, ਪਰ ਉਹ ਦਿੱਲੀ ਤੇ ਹੈ ਨਾ ਸਾਡੇ ਇੰਟਰਨੈਸ਼ਨਲ ਏਅਰਪੋਰਟ, ਉੱਥੇ ਕਿਉਂ ਨਹੀਂ ਜਹਾਜ਼ ਉਤਾਰਿਆ ਗਿਆ ਹੈਗਾ ਨਾ? ਇਹ ਆਪਣੇ ਆਪ 'ਚ ਇੱਕ ਵੱਡਾ ਸਵਾਲ ਆ।